ਐਸਾ ਕਿ ਅੱਜ ਇੱਥੇ ਸਾਰਿਆਂ ਨੇ ਭਗਵਾਨ ਅੱਗੇ ਧਰਮਿੰਦਰ ਜੀ ਦੀ ਲੰਬੀ ਆਯੂ ਦੀ ਪ੍ਰਾਰਥਨਾ ਕੀਤੀ, ਸ਼ੁਭਕਾਮਨਾਵਾਂ ਦਿੱਤੀਆਂ, ਕਿਉਂਕਿ ਧਰਮਿੰਦਰ ਫਿਲਮ ਸਟਾਰ ਵੀ ਨੇ, ਪੰਜਾਬ ਦਾ ਨਾਮ ਵੀ ਹੈ, ਪੰਜਾਬ ਦਾ ਪੁੱਤਰ ਵੀ ਹੈ ਔਰ ਪੰਜਾਬ ਦੀ ਮਿੱਟੀ ਦੀ ਖੁਸ਼ਬੂ ਉਹਨਾਂ ਦੀ ਜ਼ੁਬਾਨ ਤੋਂ, ਉਹਨਾਂ ਦੇ ਕੰਮ ਚੋਂ ਆਉਂਦੀ ਹੈ।
ਦਿੱਲੀ ਬੰਬ ਬਲਾਸਟ ਹੋਇਆ ਜੀ, ਉਹਦੇ ਤਾਰ ਕਿਤੇ ਨਾ ਕਿਤੇ ਹੁਣ ਜੁੜਦੇ ਜਾ ਰਹੇ ਨੇ ਪੁਲਵਾਮਾ ਨਾਲ, ਸ਼੍ਰੀਨਗਰ ਦੇ ਨਾਲ।
ਮੈਂ ਹੈਰਾਨ ਆ ਕਿ ਅਠਤਾਲੀ ਘੰਟੇ ਤੋਂ ਜ਼ਿਆਦਾ ਹੋ ਗਏ, ਹਜੇ ਤੱਕ ਉਸ ਬੰਬ ਬਲਾਸਟ ਦਾ ਔਰ ਐਡੇ ਵੱਡੇ ਨੈਕਸਸ ਨੂੰ ਜਿਹੜਾ ਦੇਸ਼ ਦੀਆਂ ਸੁਰੱਖਿਆ ਏਜੰਸੀਆਂ ਨੇ ਬੇਨਕਾਬ ਕੀਤਾ, ਫੜਿਆ, ਨਾ ਫਾਰੂਕ ਅਬਦੁੱਲਾ ਸਾਹਿਬ ਦਾ ਖੰਡਨ ਆਇਆ, ਨਾ ਮੁਫਤੀ ਭੈਣ ਜੀ ਦਾ ਖੰਡਨ ਆਇਆ, ਨਾ ਇੰਡੀ ਗਠਬੰਧਨ ਦੇ ਬਾਕੀ ਨੇਤਾਵਾਂ ਨੇ ਖੰਡਨ ਕੀਤਾ, ਨਾ ਹਜੇ ਤੱਕ ਕਾਂਗਰਸ ਨੇ ਅਧਿਕ੍ਰਿਤ ਤੌਰ ਤੇ ਇੰਨਾ ਜ਼ਖੀਰਾ ਇਕੱਠਾ ਕਰਨ ਵਾਲਿਆਂ ਨੇ ਉਹਨਾਂ ਦੀ ਨਿਖੇਧੀ ਕੀਤੀ। ਬਿਹਾਰ ਦੀ ਜਨਤਾ ਰਾਹੁਲ ਗਾਂਧੀ, ਤੇਜਸਵੀ ਯਾਦਵ ਦੇ ਨੇਤਰਤਵ ਦੇ ਇੰਡੀ ਗਠਬੰਧਨ ਦੇ ਲੁਟੇਰਾ ਰਾਜ ਤੋਂ ਦੁਖੀ ਸਨ। ਉਹਨਾਂ ਨੂੰ ਅੱਜ ਵੀ ਯਾਦ ਆਂਦਾ ਹੈ ਲਾਲੂ ਪ੍ਰਸਾਦ ਯਾਦਵ ਔਰ ਕਾਂਗਰਸ ਦਾ ਰਾਜ, ਜਦੋਂ ਦਾਦਾਗਿਰੀ, ਰੰਗਦਾਰੀ, ਮਾਫੀਆਇਜ਼ਮ, ਅਪਹਰਨ, ਲੁੱਟ ਖਸੁੱਟ ਕਰਨ ਵਾਲੇ ਸਰਕਾਰ ਨੂੰ ਚਲਾਉਂਦੇ ਸੀ। ਬਹੁਤ सुंदर संगम है, ऐसा चित्रण है कि जैसे संस्कृति का, कल्चर का कुंभ आज अमृतसर में लगा हो। ਬਹੁਤ ਹੀ ਵਧੀਆ, ਸ਼ਲਾਘਾਯੋਗ ਆਰਟ ਗੈਲਰੀ ਨੇ ਕੰਮ ਕੀਤਾ। ਦੇਸ਼ ਦੇ ਅਲੱਗ-ਅਲੱਗ ਕੋਨਿਆਂ ਤੋਂ ਲੋਕਾਂ ਨੇ ਜਿਹੜੀਆਂ ਫੋਟੋਆਂ ਭੇਜੀਆਂ, ਕਲਾਕ੍ਰਿਤੀਆਂ ਭੇਜੀਆਂ, ਮੂਰਤੀਆਂ ਭੇਜੀਆਂ, ਅਦਭੁਤ ਵੀ ਨੇ ਔਰ ਆਪਣੇ ਦੇਸ਼ ਦੀ ਸੰਸਕ੍ਰਿਤੀ ਨੂੰ, ਆਪਣੇ ਦੇਸ਼ ਦੀ ਤਰੱਕੀ ਨੂੰ ਦਰਸਾਉਂਦੀਆਂ, ਆਪਣੇ ਕਲਚਰ ਨੂੰ ਦਰਸਾ ਰਹੀਆਂ। ਮੈਂ ਸਾਰੇ ਕਲਾਕਾਰਾਂ ਨੂੰ ਮਿਲਿਆ ਵੀ ਹਾਂ ਔਰ ਇੱਥੇ ਪ੍ਰਾਈਜ਼ ਡਿਸਟ੍ਰੀਬਿਊਸ਼ਨ ਵੀ ਹੋਇਆ। ਬੜਾ ਇਤਿਹਾਸਕ ਕੰਮ ਹੈ ਔਰ ਮੈਂ ਆਰਟ ਗੈਲਰੀ ਦੀ ਸਾਰੀ ਟੀਮ ਨੂੰ ਇਹਦੀ ਵਧਾਈ ਵੀ ਦਿੰਦਾ ਔਰ ਉਹਨਾਂ ਨੂੰ ਕਹਿੰਦਾ ਕਿ ਕੀਪ it up, ਇਹਨੂੰ ਚਲਾਈ ਰੱਖੋ। ਇਹ ਅਸਲ 'ਚ ਆਰਟਿਸਟਾਂ ਦਾ ਇੱਕ ਸਭ ਨਾਲੋਂ ਵੱਡਾ ਸਥਾਨ ਹੈ, ਜਿੱਥੇ ਆਰਟਿਸਟ ਆ ਕੇ ਆਪਣੀ ਕ੍ਰੀਏਟੀਵਿਟੀ ਨੂੰ ਸ਼ੋਅ ਕਰਦੇ।
ਦਿੱਲੀ ਦਿੱਲੀ ਬੰਬ ਬਲਾਸਟ ਹੋਇਆ ਜੀ, ਉਹਦੇ ਤਾਰ ਕਿਤੇ ਨਾ ਕਿਤੇ ਹੁਣ ਜੁੜਦੇ ਜਾ ਰਹੇ ਨੇ ਪੁਲਵਾਮਾ ਨਾਲ, ਸ਼੍ਰੀਨਗਰ ਦੇ ਨਾਲ।
ਮੈਂ ਹੈਰਾਨ ਆ ਕਿ ਅਠਤਾਲੀ ਘੰਟੇ ਤੋਂ ਜ਼ਿਆਦਾ ਹੋ ਗਏ, ਹਜੇ ਤੱਕ ਉਸ ਬੰਬ ਬਲਾਸਟ ਦਾ ਔਰ ਐਡੇ ਵੱਡੇ ਨੈਕਸਸ ਨੂੰ ਜਿਹੜਾ ਦੇਸ਼ ਦੀਆਂ ਸੁਰੱਖਿਆ ਏਜੰਸੀਆਂ ਨੇ ਬੇਨਕਾਬ ਕੀਤਾ, ਫੜਿਆ, ਉਹਦੇ ਉੱਤੇ ਨਾ ਫਾਰੂਕ ਅਬਦੁੱਲਾ ਸਾਹਿਬ ਦਾ ਖੰਡਨ ਆਇਆ, ਨਾ ਮੁਫਤੀ ਭੈਣ ਜੀ ਦਾ ਖੰਡਨ ਆਇਆ, ਨਾ ਇੰਡੀ ਗਠਬੰਧਨ ਦੇ ਬਾਕੀ ਨੇਤਾਵਾਂ ਨੇ ਖੰਡਨ ਕੀਤਾ, ਨਾ ਹਜੇ ਤੱਕ ਕਾਂਗਰਸ ਨੇ ਅਧਿਕ੍ਰਿਤ ਤੌਰ ਤੇ ਇੰਨਾ ਜ਼ਖੀਰਾ ਇਕੱਠਾ ਕਰਨ ਵਾਲਿਆਂ ਨੂੰ ਉਹਨਾਂ ਦੀ ਨਿਖੇਧੀ ਕੀਤੀ। ਕਿਉਂ ਨਹੀਂ ਨਿਖੇਧੀ ਕੀਤੀ? ਟੈਰਰਿਜ਼ਮ ਟੈਰਰਿਜ਼ਮ ਹੈ ਔਰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੀ ਸਰਕਾਰ ਜ਼ੀਰੋ ਟੋਲਰੈਂਸ ਔਨ ਟੈਰਰਿਜ਼ਮ ਤੇ ਕੰਮ ਕਰ ਰਹੀ ਹੈ ਔਰ ਜਿਹੜੇ ਲੋਕ ਹਜੇ ਵੀ ਰਹੱਸਮਈ ਚੁੱਪੀ ਚ ਨੇ, ਇਹ ਚੁੱਪੀ ਦੁਰਭਾਗਯਪੂਰਨ ਹੈ। ਮੈਂ ਭਾਰਤ ਦੀਆਂ ਸੁਰੱਖਿਆ ਏਜੰਸੀਆਂ ਨੂੰ ਸ਼ੁਭ ਕਾਮਨਾਵਾਂ ਦੇਣਾ, ਸਲੂਟ ਕਰਨਾ ਕਿ ਉਹਨਾਂ ਨੇ ਐਡੇ ਵੱਡੇ ਰੈਕੇਟ ਨੂੰ ਔਰ ਅਰਬਨ ਜਿਹਾਦ ਦੇ ਰੈਕੇਟ ਨੂੰ ਪਰਦਾਫਾਸ਼ ਵੀ ਕੀਤਾ ਔਰ ਫੇਲ ਵੀ ਕੀਤਾ। ਇਹ ਬਹੁਤ ਸ਼ਲਾਘਾਯੋਗ ਕੰਮ ਹੈ। ਮੈਂ ਉਹਨਾਂ ਨੂੰ ਸਲੂਟ ਕਰਨਾ, ਦੇਸ਼ ਦੀਆਂ ਸੁਰੱਖਿਆ ਏਜੰਸੀਆਂ।
ਬਿਹਾਰ ਚੋਣਾਂ ਦੇ ਬਾਅਦ ਨਤੀਜੇ ਆਣੇ ਸ਼ੁਰੂ, ਜਿਹੜੇ ਐਗਜ਼ਿਟ ਪੋਲ ਆ ਗਏ ਨੇ, ਉਹਨਾਂ ਦੇ ਵਿੱਚ ਇੱਕ ਵਾਰ ਫਿਰ ਦੁਬਾਰਾ ਸਰਕਾਰ ਬਣਾਉਣ ਦੀ ਗੱਲ ਕਹੀ ਜਾ ਰਹੀ ਹੈ।
ਬਿਹਾਰ ਦੀ ਜਨਤਾ ਰਾਹੁਲ ਗਾਂਧੀ, ਤੇਜਸਵੀ ਯਾਦਵ ਦੇ ਨੇਤਰਤਵ ਦੇ ਇੰਡੀ ਗਠਬੰਧਨ ਦੇ ਲੁਟੇਰਾ ਰਾਜ ਤੋਂ ਦੁਖੀ ਸਨ। ਉਹਨਾਂ ਨੂੰ ਅੱਜ ਵੀ ਯਾਦ ਆਂਦਾ ਹੈ ਲਾਲੂ ਪ੍ਰਸਾਦ ਯਾਦਵ ਔਰ ਕਾਂਗਰਸ ਦਾ ਰਾਜ, ਜਦੋਂ ਦਾਦਾਗਿਰੀ, ਰੰਗਦਾਰੀ, ਮਾਫੀਆਇਜ਼ਮ, ਅਪਹਰਨ, ਲੁੱਟ ਖਸੁੱਟ ਕਰਨ ਵਾਲੇ ਸਰਕਾਰ ਨੂੰ ਚਲਾਉਂਦੇ ਸੀ। ਇਸ ਪਿੱਛੇ ਬਿਹਾਰ ਦੀ ਜਨਤਾ ਦਾ ਜਨਾਦੇਸ਼ ਸਪਸ਼ਟ ਹੈ ਕਿ ਬਿਹਾਰ ਨੂੰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਔਰ ਸ਼੍ਰੀ ਨਿਤਿਸ਼ ਕੁਮਾਰ ਜੀ ਦੇ ਨੇਤਰਤਵ ਵਿੱਚ ਵਿਕਾਸ ਔਰ ਵਿਸ਼ਵਾਸ ਕਰਨ ਵਾਲੀ ਸਰਕਾਰ ਚਾਹੀਦੀ ਹੈ ਔਰ ਜਨਤਾ ਨਾਲ ਜਿਹੜਾ ਜਨਾਦੇਸ਼ ਅੱਜ ਸਪਸ਼ਟ ਐਗਜ਼ਿਟ ਪੋਲ 'ਚ ਦਿਸ ਰਿਹਾ ਔਰ ਨਿਸ਼ਚਿਤ ਰੂਪ 'ਚ ਬਿਹਾਰ ਨੂੰ ਵਿਕਸਿਤ ਬਿਹਾਰ ਬਣਾਉਣ ਦੇ ਸੰਕਲਪ 'ਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਨੇਤਰਤਵ 'ਚ ਸਾਰੀ ਹੀ ਭਾਰਤੀ ਜਨਤਾ ਪਾਰਟੀ ਲੱਗੀ ਹੋਈ ਹੈ ਔਰ ਨਿਸ਼ਚਿਤ ਰੂਪ 'ਚ ਅਸੀਂ ਉਸ ਸੰਕਲਪ ਨੂੰ ਪੂਰਾ
ਸਰ, ਆਰਟ ਦੇ ਮੰਚ ਤੇ ਆਏ ਇੱਕ ਹੋਰ ਕਲਾਕਾਰ ਜਿਨ੍ਹਾਂ ਨੇ ਪੰਜਾਬ ਨੂੰ ਬੜੀ ਵੱਡੀ ਦੇਣ ਵੀ ਦਿੱਤੀ ਹੈ, ਧਰਮਿੰਦਰ ਜੀ ਦੀ ਸਿਹਤ ਨੂੰ ਲੈ ਕੇ ਵੀ ਲਗਾਤਾਰ ਜਿਹੜੇ ਹੈ।
ਐਸਾ ਕਿ ਅੱਜ ਇੱਥੇ ਸਾਰਿਆਂ ਨੇ ਭਗਵਾਨ ਅੱਗੇ ਧਰਮਿੰਦਰ ਜੀ ਦੀ ਲੰਬੀ ਆਯੂ ਦੀ ਪ੍ਰਾਰਥਨਾ ਕੀਤੀ।
ਸ਼ੁਭਕਾਮਨਾਵਾਂ ਦਿੱਤੀਆਂ, ਕਿਉਂਕਿ ਧਰਮਿੰਦਰ ਫਿਲਮ ਸਟਾਰ ਵੀ ਨੇ, ਪੰਜਾਬ ਦਾ ਨਾਮ ਹੀ ਹੈ, ਪੰਜਾਬ ਦਾ ਪੁੱਤਰ ਵੀ ਹੈ ਔਰ ਪੰਜਾਬ ਦੀ ਮਿੱਟੀ ਦੀ ਖੁਸ਼ਬੂ ਉਹਨਾਂ ਦੀ ਜ਼ੁਬਾਨ ਤੋਂ, ਉਹਨਾਂ ਦੇ ਕੰਮ ਚੋਂ ਆਉਂਦੀ ਹੈ। ਇੱਥੇ ਅੱਜ ਆਰਟ ਗੈਲਰੀ 'ਚ ਸਾਰਿਆਂ ਨੇ ਖੜੇ ਹੋ ਕੇ ਉਹਨਾਂ ਦਾ ਇੱਕ ਗੀਤ ਵੀ ਸੁਣਿਆ ਔਰ ਉਹਨਾਂ ਨੂੰ ਸ਼ੁਭ ਕਾਮਨਾਵਾਂ, ਢੇਰੋਂ ਆਸ਼ੀਰਵਾਦ, ਦਿਲੋਂ ਆਸ਼ੀਰਵਾਦ ਕਿ ਲੰਬਾ ਜੀਓ, ਸਵਸਥ ਜੀਓ ਔਰ ਉਹਨਾਂ ਦਾ ਆਸ਼ੀਰਵਾਦ ਸਾਡੇ ਸਾਰਿਆਂ ਤੇ ਹਮੇਸ਼ਾ ਬਣਿਆ ਰਹੇ, ਕਿਉਂਕਿ ਧਰਮਿੰਦਰ ਪੰਜਾਬ ਦੇ ਹਰ ਨੌਜਵਾਨ ਦੀ ਪ੍ਰੇਰਨਾ ਸਰੋਤ ਨੇ। ਜਿਸ ਤਰ੍ਹਾਂ ਉਹਨਾਂ ਨੇ ਪੂਰੇ ਵਿਸ਼ਵ ਦੇ ਅੰਦਰ ਪੰਜਾਬੀਆਂ ਦਾ ਨਾਂ ਰੋਸ਼ਨ ਕੀਤਾ, ਪੰਜਾਬ ਦੀ ਆਵਾਜ਼ ਬਣ ਕੇ, ਔਰ ਹਮੇਸ਼ਾ ਪੰਜਾਬ ਨੂੰ ਆਪਣੇ ਦਿਲ ਨਾਲ ਲਾ ਕੇ ਰੱਖਿਆ, ਆਪਣੀ ਬਾਣੀ ਨੂੰ ਵੀ ਪੰਜਾਬ 'ਚ- ਪੰਜਾਬ ਨਾਲ ਜੋੜ ਕੇ ਰੱਖਿਆ ਔਰ ਆਪਣੇ ਕਲਚਰ ਨੂੰ ਵੀ, ਪਰਿਵਾਰ ਨੂੰ ਵੀ ਪੰਜਾਬ ਨਾਲ ਜੋੜ ਕੇ ਰੱਖਿਆ। ਅੱਜ ਅਸੀਂ ਸਾਰਿਆਂ ਨੇ ਇੱਥੇ ਪ੍ਰਾਰਥਨਾ ਵੀ ਕੀਤੀ ਹੈ ਔਰ ਪ੍ਰਭੂ ਅੱਗੇ ਇਹ ਮੰਗਿਆ ਵੀ ਹੈ ਕਿ ਰੱਬ ਉਹਨਾਂ ਨੂੰ ਲੰਬੀ ਆਯੂ ਦਿਓ, ਕੀਰਤੀ ਦਿਓ, ਯਸ਼ ਦਿਓ ਔਰ ਉਹਨਾਂ ਦਾ ਆਸ਼ੀਰਵਾਦ ਸਦਾ ਸਾਡੇ ਤੇ ਬਣਿਆ।
ਲਾਸਟ ਸਵਾਲ ਹੈ ਜੀ ਕਿ ਤਰਨ ਤਾਰਨ ਬਾਈ ਇਲੈਕਸ਼ਨ ਦੀ ਵੋਟ ਵੀ ਹੋ ਗਈ, ਚੋਣ ਹੋ ਗਈ ਹੈ, ਬੀਜੇਪੀ ਆਪਣੇ ਆਪ ਨੂੰ ਕਿੱਥੇ ਦੇਖ
ਇਸ ਚੁਣਾਵ 'ਚ ਸਪਸ਼ਟ ਦਿਸਦਾ ਸੀ ਕਿ ਇੱਕ ਪਾਸੇ ਉਹ ਲੋਕ ਨੇ ਜਿਹੜੇ ਪੰਜਾਬ ਨੂੰ ਬਰਬਾਦ ਕਰ ਰਹੇ ਨੇ ਜਾਂ ਪੰਜਾਬ ਨੂੰ ਬਰਬਾਦ ਕਰਦੇ ਰਹੇ ਨੇ ਔਰ ਜਿਨ੍ਹਾਂ ਦੇ ਮਨਸੂਬੇ ਹਜੇ ਵੀ ਇਹੋ ਹੀ ਨੇ, ਔਰ ਦੂਜੇ ਪਾਸੇ ਜਿਹਦੇ ਕੋਲ ਪੰਜਾਬ ਦਾ ਸਪਸ਼ਟ ਵਿਜ਼ਨ ਹੈ ਤਰੱਕੀ ਦਾ, ਉਹ ਹੈ ਭਾਰਤੀ ਜਨਤਾ ਪਾਰਟੀ, ਸ਼੍ਰੀ ਨਰਿੰਦਰ ਮੋਦੀ ਜੀ। ਔਰ ਮੈਨੂੰ ਪੂਰਾ ਯਕੀਨ ਹੈ ਕਿ ਇਹ ਚੁਣਾਵ ਇੱਕ ਮਾਈਲਸਟੋਨ ਸਾਬਤ ਹੋਏਗਾ ਦੋ ਹਜ਼ਾਰ ਸਤਾਈ ਚ ਭਾਰਤੀ ਜਨਤਾ ਪਾਰਟੀ ਦੀ ਪੰਜਾਬ 'ਚ ਸਰਕਾਰ ਬਣਨ।
ਕੇਂਦਰ ਸਰਕਾਰ ਵੱਲੋਂ ਪੰਜਾਬ
ਇੱਕ ਦਾਣੇ ਦਾ ਗਿਆਰਾਂ ਲੱਖ ਕਿਸਾਨਾਂ ਦੀ ਜੇਬ 'ਚ ਕੱਲ ਰਾਤ ਤੱਕ ਪਹੁੰਚ ਗਿਆ ਔਰ ਇਹ ਚੌਂਤੀ ਹਜ਼ਾਰ ਕਰੋੜ ਰੁਪਏ 'ਚ ਨੜਿੰਨਵੇਂ ਪਰਸੈਂਟ ਪ੍ਰੋਕਿਉਰਮੈਂਟ, ਇੱਕ ਇੱਕ ਦਾਣਾ ਦਾਣਾ ਸ਼੍ਰੀ ਨਰਿੰਦਰ ਮੋਦੀ ਜੀ ਨੇ ਪੈਸਾ ਭੇਜ ਕੇ ਚੁੱਕਿਆ। ਮੈਂ ਪ੍ਰਧਾਨ ਮੰਤਰੀ ਮੋਦੀ ਜੀ ਦਾ, ਬੀਇੰਗ ਏ ਪੰਜਾਬੀ, ਉਹਨਾਂ ਦਾ ਧੰਨਵਾਦ ਕਰਨਾ ਕਿ ਉਹਨਾਂ ਨੇ ਪੰਜਾਬ ਦੇ ਕਿਸਾਨਾਂ ਨੂੰ ਅਠਤਾਲੀ ਘੰਟਿਆਂ 'ਚ, ਫਸਲ ਚੁੱਕਣ ਤੋਂ ਬਾਅਦ ਅਠਤਾਲੀ ਘੰਟਿਆਂ 'ਚ ਬੈਂਕ ਅਕਾਊਂਟ 'ਚ ਪੇਮੈਂਟ ਪਹੁੰਚਾਈ ਹੈ। ਔਰ ਇਹ ਚੌਂਤੀ ਹਜ਼ਾਰ ਕਰੋੜ ਰੁਪਇਆ ਪੰਜਾਬ ਦੀ ਇਕਨੋਮੀ ਵਾਸਤੇ, ਔਰ ਇਸ ਸਮੇਂ ਜਦੋਂ ਪੰਜਾਬ ਬਾੜ੍ਹ ਦੀ ਆਪਦਾ ਚੋਂ ਨਿਕਲਿਆ, ਇਹ ਪੈਸਾ ਪੰਜਾਬ ਨੂੰ ਅੱਗੇ ਲਿਜਾਣ ਵਾਸਤੇ, ਪੰਜਾਬ ਦੇ ਕਿਸਾਨ ਵਾਸਤੇ ਇੱਕ ਲਾਈਫ ਲਾਈਨ ਸਾਬਤ ਹੋਏਗਾ। ਔਰ ਮੈਂ ਪ੍ਰਧਾਨ ਮੰਤਰੀ ਮੋਦੀ ਜੀ ਦਾ ਧੰਨਵਾਦ ਕਰਨਾ ਕਿ ਉਹਨਾਂ ਨੇ ਇੱਕ ਇੱਕ ਦਾਣਾ ਕਿਸਾਨ ਦਾ ਸਹੀ ਟਾਈਮ ਤੇ ਚੁੱਕਿਆ ਵੀ ਹੈ ਔਰ ਸਹੀ ਟਾਈਮ ਤੇ ਉਹਦੀ ਪੇਮੈਂਟ ਵੀ ਕੀਤੀ।